ਮੈਂ ਹਾਂ ਬਲਜੀਤ ਸਿੰਘ ਕਾਲੀ, ਤੁਸੀਂ ਦੇਖ ਰਹੇ ਹੋ UPI News.
ਬੋਧੀ ਵਿਹਾਰ ਉੱਤੇ ਬਾਹਮਣਾਂ ਨੇ ਕਬਜ਼ਾ ਕਰ ਲਿਆ।
ਅੱਜ ਅਸੀਂ ਪਹੁੰਚੇ ਛਾਲਾ ਬਾਗ ਵਿਖੇ। ਜਿਤਨੀ ਜਿਸਕੀ ਸੰਖਿਆ ਭਾਰੀ, ਉਤਨੀ ਉਸਕੀ ਜ਼ਿੰਮੇਵਾਰੀ, ਇਹ ਕਹਿਣਾ ਹੈ ਤਿੰਨ ਰਤਨ ਮਿਸ਼ਨ ਆਤਮ ਧਿਆਨ ਕੇਂਦਰ ਸੰਚਾਲਕ ਤੇ ਸੰਚਾਲਕ ਸਵਾਮੀ ਰਾਜਪਾਲ ਜੀ ਦਾ, ਜੋ ਕਿ ਇਸ ਮੋਰਚੇ ਦੀ ਅਗਵਾਈ ਕਰ ਰਹੇ ਹਨ।
ਉਹ ਨਾਰਾ ਵਾ ਵੀ ਵਕਫ ਵਿਭਾਗ ਜਿਹੜਾ ਆਜ਼ਾਦ ਕਰੋ ਤੇ ਤੁਸੀਂ ਮੈਨੂੰ ਆਜ਼ਾਦ ਕਰੋ, ਆਜ਼ਾਦ ਕਰੋ। ਤੇ ਇੱਕ ਮੁਸਲਮਾਨਾਂ ਦੇ ਵਕਫ ਬੋਰਡ ਇੱਕ ਹੈ, ਵਕਫ ਬੋਰਡ ਦੀ ਜ਼ਮੀਨ ਹੈ, ਵਕਫ ਬੋਰਡ।
ਬਾਮਸੇਫ ਦੇ ਦੇ ਆਊਟਪੁੱਟ ਵਿੰਗ, ਭਾਰਤ ਮੁਕਤੀ ਮੋਰਚਾ, ਰਾਸ਼ਟਰੀ ਪ੍ਰਸ਼ਾਂਤ ਮੋਰਚਾ, ਬਹੁਜਨ ਕ੍ਰਾਂਤੀ ਮੋਰਚਾ ਤੇ ਹੋਰ ਬਹੁਤ ਸਾਰੇ ਸੰਗਠਨਾਂ ਵੱਲੋਂ ਜੋ ਆਪਣੇ ਪੰਜ ਮੰਗਾਂ ਨੂੰ ਲੈ ਕੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਸ ਸਬੰਧ ਵਿੱਚ ਅੱਜ ਕਪੂਰਥਲਾ ਸ਼ਾਲਾ ਬਾਗ ਵਿੱਚ ਭਾਰਤ ਬੰਦ ਨੂੰ ਸਫਲ ਬਣਾਉਣ ਲਈ ਇੱਕ ਬਹੁਤ ਵੱਡਾ ਇਕੱਠ ਕੀਤਾ ਗਿਆ ਹੈ, ਜੋ ਸ਼ਹਿਰ ਦੇ ਵੱਖ ਵੱਖ ਬਾਜ਼ਾਰ ਵਿੱਚ ਹੁੰਦਾ ਹੋਇਆ ਡੀਸੀ ਚੌਂਕ ਪਹੁੰਚੇਗਾ, ਜਿੱਥੇ ਕਿ ਧਰਨਾ ਲਗਾ ਕੇ ਇੱਕ ਮੰਗ ਪੱਤਰ ਪ੍ਰਸ਼ਾਸਨ ਦਿੱਤਾ ਜਾਵੇਗਾ।
ਉਹ ਵਕਫ ਬੋਰਡ ਦੀ ਪ੍ਰਾਪਰਟੀ ਨੂੰ ਹਟਾਉਣ ਲਈ ਇਹਨਾਂ ਨੇ ਕਾਨੂੰਨ ਬਣਾਇਆ। ਉਹ ਕਾਨੂੰਨ ਬਣਾ ਕੇ ਵਕਫ ਬੋਰਡ ਦੀ ਪ੍ਰਾਪਰਟੀ ਨੂੰ ਹਟਾ ਦਿੰਦੇ। ਬਹੁਤ ਪ੍ਰਾਪਰਟੀ ਵਕਫ ਬੋਰਡ ਦੀ। ਉਹ ਉਹ ਨਾਰਾ ਵਕਫ ਸੰਸ਼ੋਧਨ ਕਾਨੂੰਨ ਵਾਪਸ ਲਓ ਤੇ ਵਕਫ ਬੋਰਡ ਵਾਪਸ ਲਓ, ਵਾਪਸ। ਤੇ
ਸੋ ਆਪਾਂ ਇੱਥੇ ਮੌਜੂਦ ਅ, ਸ- ਸੰਗਠਨਾਂ ਦੇ ਅਹੁਦੇਦਾਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀਆਂ ਪੰਜ ਮੰਗਾਂ ਕੀ ਆ ਤੇ ਉਹਨਾਂ ਦਾ ਕੀ ਕਹਿਣਾ ਹੈ।
ਬੋਲਦਾ, ਤੁਸੀਂ ਬੋਲਿਓ। ਆਪਾਂ ਇਹ ਪਤਾ ਨਹੀਂ ਬੋਰਡ ਆ, EVM ਇਲੈਕਸ਼ਨ। ਗਲੀ ਆਪਣਾ ਜਿਹੜਾ ਉਹ ਮਨੁਸਮ੍ਰਿਤੀ ਨੂੰ ਜਿਹੜਾ ਉਹ ਲਾਗੂ ਕਰਨਾ ਚਾਹ ਰਹੀ ਆ, ਤੇ ਜਿਹਦੇ ਵਿੱਚ ਚਾਹੇ ਉਹ ਬੈਂਕਾਂ ਨਾਲ ਸੰਬੰਧਿਤ ਹੋ।
ਸੋ ਬਹੁਜਨ ਕ੍ਰਾਂਤੀ ਮੋਰਚੇ ਵੱਲੋਂ ਜੋ ਅੱਜ ਭਾਰਤ ਬੰਦ ਨੂੰ ਲੈ ਕੇ ਕਾਲ ਦਿੱਤੀ ਗਈ ਆ, ਉਸ ਸਬੰਧ ਦੇ ਵਿੱਚ ਆਪਾਂ ਇੱਥੇ ਮੋਰਚੇ ਦੀ ਅਗਵਾਈ ਕਰ ਰਹੇ ਸਵਾਮੀ ਰਾਜਪਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀਆਂ ਪੰਜ ਮੰਗਾਂ ਕਿਹੜੀਆਂ ਨੇ ਜੋ ਉਹਨਾਂ ਦੇ ਸਰਕਾਰ ਦੇ ਕੋਲੋਂ ਅੱਜ ਉਹਨਾਂ ਨੂੰ ਮੰਗ ਪੱਤਰ ਦੇਣਾ ਹੈ। ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ UPI News channel ਦੇ ਵਿੱਚ। ਅੱਜ ਉੱਥੇ ਭਾਰਤ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਵਾਸਤੇ ਕਪੂਰਥਲੇ ਸ਼ਾਲੀਮਾਰ ਬਾਗ ਦੇ ਵਿੱਚ ਧਰਨਾ ਪ੍ਰਯਾਸ ਕਰ ਰਹੇ ਹੋ ਤੇ ਮਤਲਬ ਕਿਹੜੇ ਪੰਜ ਮੰਗਾਂ ਨੇ ਜੋ ਤੁਸੀਂ ਸਰਕਾਰ ਨੂੰ ਅੱਜ ਮੰਗ ਪੱਤਰ ਦੇਣਾ ਹੈ?
ਸਭ ਤੋਂ ਪਹਿਲਾਂ UPI News ਦੇ ਸੀਨੀਅਰ ਪੱਤਰਕਾਰ ਬਲਜੀਤ ਕਾਂਜਲੀ ਜੀ, ਅਹ ਕੈਮਰਾਮੈਨ, ਇਹਨਾਂ ਦਾ ਸਵਾਗਤ ਹੈ। ਅਹ ਜਿਹੜੇ ਅੱਜ ਕਵਰਿੰਗ ਕਰਨ ਲਈ ਸ- ਜਾਂ ਸਾਡੇ ਕੋਲ ਆਏ ਆ, ਇਹਨਾਂ ਦਾ ਧ- ਸਵਾਗਤ ਹੈ, ਧੰਨਵਾਦ ਹੈ। ਤੋ ਅੱਜ ਅਸੀਂ ਪੰਜ ਮੰਗਾਂ ਲੈ ਕੇ ਪ੍ਰਦਰਸ਼ਨ ਕਰ ਰਹੇ ਹਾਂ। ਤੋ ਪੰਜ ਮੰਗਾਂ ਹੈ ਕਿਹੜੀਆਂ? ਪੰਜ ਮੰਗਾਂ ਸਾਡੀਆਂ ਵਾ ਇੱਕ ਹੈਗੀਆਂ, ਸਭ ਤੋਂ ਵੱਡੀ ਸਾਡੀ ਜਿਹੜੀ ਸਮੱਸਿਆ ਹੈ ਨਾ, ਉਹ ਹੈਗੀ EVM. EVM ਤੋ ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਤੱਕ EVM ਦੇ ਦੁਆਰਾ ਅ, ਕਾਂਗਰਸ ਔਰ ਭਾਰਤੀ ਜਨਤਾ ਪਾਰਟੀ ਦੇਸ਼ ਤੇ ਕਬਜ਼ਾ ਕਰਕੇ ਬੈਠੀ। ਦੋ ਹਜ਼ਾਰ ਚਾਰ ਤੇ ਦੋ ਹਜ਼ਾਰ ਨੌਂ ਦੇ ਵਿੱਚ ਕਾਂਗਰਸ EVM ਨੇ ਜਿੱਤੀ ਤੇ ਉਸ ਤੋਂ ਬਾਅਦ ਚੌਦਾਂ, ਉੱਨੀ ਤੇ ਚੌਵੀ ਦੇ ਵਿੱਚ ਭਾਰਤੀ ਜਨਤਾ ਪਾਰਟੀ EVM ਦੇ ਰਾਹੀਂ ਹੇਰਾਫੇਰੀ ਕਰਕੇ ਦੇਸ਼ ਤੇ ਕਬਜ਼ਾ ਕਰਕੇ ਬੈਠੀ। ਦੇਸ਼ ਤੇ ਕਬਜ਼ਾ ਕਰਨ ਨਾਲ ਫਿਰ ਇਹਨਾਂ ਨੇ ਤੇ ਤਰ੍ਹਾਂ ਤਰ੍ਹਾਂ ਦੇ ਐਸੇ ਕਾਨੂੰਨ ਬਣਾ ਰਹੇ ਬਣਾਏ ਜਿਹੜੇ ਅਹ, ਅਹ, ਜ- ਗ- ਅਮੀਰ ਨੂੰ ਹੋਰ ਅਮੀਰ ਕਰ ਰਿਹਾ ਤੇ ਗਰੀਬ ਨੂੰ ਹੋਰ ਗ- ਗਰੀਬ ਕਰ ਰਿਹਾ। ਨੌਕਰੀਆਂ ਜਿਹੜੀਆਂ ਉਹ ਖਤਮ ਕਰਤੀਆਂ, ਦੇਸ਼ ਦੇ ਸਰਕਾਰੀ ਅਦਾਰੇ ਜਿਹੜੇ ਆ ਉਹ ਵੇਚ ਦਿੱਤੇ ਰਹੇ ਆ, ਪ੍ਰਾਪਰਟੀ ਜਿਹੜੀ ਦੇਸ਼ ਦੀ ਆ ਉਹ ਅਮੀਰ ਘਰਾਣਿਆਂ ਨੂੰ ਵੇਚੀ ਜਾ ਰਹੀ ਆ। ਤੋ ਸਾਡੀ ਜਿਹੜਾ ਵੱਡੀ ਜਿਹੜੀ ਸਭ ਤੋਂ ਮੰਗ ਮੰਗ ਹੈ ਵੀ EVM ਹਟਾ ਕੇ ਬੈਲਟ ਪੇਪਰ ਰਾਹੀਂ ਚੋਣਾਂ ਕਰਾਈਆਂ ਜਾਣ। ਜੇ ਸਰਕਾਰ ਨੇ ਹੁਣ ਵੀ ਨਾ ਇੱਦਾਂ ਕੀਤਾ ਤੇ ਕੱਲੇ ਕੱਲੇ ਹੀ ਬੂਥ ਤੇ ਅਸੀਂ ਮਰ ਮਿਟ ਲਈ ਤਿਆਰ ਆ, EVM ਜਿਹੜੀ ਆ ਅਸੀਂ ਤੋੜ ਦੇਵਾਂਗੇ, ਅਸੀਂ ਨਹੀਂ ਅਸੀਂ ਨਹੀਂ EVM ਰਹਿਣ ਦੇਣੀ। ਤੋ ਸਾਡੀ ਦੂਜੀ ਮੰਗ ਹੈਗੀ ਆ ਵੀ ਅਹ, ਸਰਕਾਰ ਸਾਰੀਆਂ ਜਾਤੀਆਂ ਦੀ ਜਾਤੀ ਆਧਾਰਿਤ ਗਿਣਤੀ ਕਰਾ ਕੇ ਸ਼ਾਸਨ ਪ੍ਰਸ਼ਾਸਨ ਵਿੱਚ ਹਰ ਥਾਂ ਬਣਦੀ ਹਿੱਸੇਦਾਰੀ ਦੇਵੇ। ਜਿਵੇਂ ਬ੍ਰਾਹਮਣ ਆ, ਉਹ ਤਾਂ ਸਾਢੇ ਤਿੰਨ ਪਰਸੈਂਟ ਆ ਤੇ ਦੇਸ਼ ਦੇ ਨੱਬੇ ਪਰਸੈਂਟ ਜਿਹੜੇ ਅਹੁਦਿਆਂ ਤੇ ਉਹ ਕਬਜ਼ਾ ਤੇ ਕਬਜ਼ਾ ਕਰਕੇ ਬੈਠਾ। ਤੋ ਸਾਡੀ ਮੰਗ ਆ ਵੀ ਸਾਰੀਆਂ ਜਾਤੀਆਂ ਦੀ ਜਾਤੀ ਆਧਾਰਿਤ ਗਿਣਤੀ ਕਰਾ ਕਰਾਓ ਤੇ ਜਿੰਨਾ ਉਹਦਾ ਹਿੱਸਾ ਬਣਦਾ ਵਾ, ਉਹਨਾਂ ਨੂੰ ਹਿੱਸਾ ਸਾਰੇ ਖੇਤਰਾਂ ਵਿੱਚ ਹਿੱਸਾ ਦਾ- ਦਿੱਤਾ ਦਿੱਤਾ ਜਾਵੇ। ਤੋ ਤੀਜੀ ਸਾਡੀ ਮੰਗ ਹੈ ਵੀ ਮਾਨਯੋਗ ਅਮਿਤ ਸ਼ਾਹ ਜੀ ਸੰਸਦ ਵਿੱਚ ਬੋਲਦੇ ਆ ਵੀ ਲੋਕ ਭਾਰਤ ਦੇ ਬਹੁਤ ਸਾਰੇ ਅੰਬੇਡਕਰ, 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 ਅੰਬੇਡਕਰ ਕਰਦੇ ਆ, ਵੀ ਜੇ ਕਿਸੇ ਭਗਵਾਨ ਦਾ ਨਾਮ ਲਿਆ ਹੁੰਦਾ ਤਾਂ ਭਗਵਾਨ ਮਿਲ ਜਾਣਾ ਸੀ। ਤੋ ਸਾਡੇ ਵਾਸਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਭਗਵਾਨ ਵਾ, ਅਸੀਂ ਉਹਨਾਂ ਨੂੰ ਭਗਵਾਨ ਮੰਨਦੇ ਆ, ਕਿਉਂਕਿ ਸਾਨੂੰ ਉਹਨਾਂ ਨੇ ਇਸ ਗੁਲਾਮੀ ਤੋਂ ਆਜ਼ਾਦੀ ਆਜ਼ਾਦੀ ਦਵਾਈ। ਤੋ ਆ ਜਿਹੜੀ ਹੁਣ ਇਸ ਵਕਤ ਫਿਰ ਆਜ਼ਾਦੀ ਜਿਹੜੀ ਆ ਬ੍ਰਾਹਮਣ ਸਾਡੇ ਕੋਲ ਖੋਹ ਰਿਹਾ। ਤੋ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅਮਿਤ ਸ਼ਾਹ ਜੀ ਨੇ ਨਿਰਾਦਰ ਕੀਤਾ ਵਾ, ਅਸੀਂ ਅਮਿਤ ਸ਼ਾਹ ਜੀ ਕੋਲੋਂ ਅਸਤੀਫ ਅਸਤੀਫੇ ਦੀ ਮੰਗ ਕਰਦੇ ਹਾਂ, ਉਹ ਅਸਤੀਫਾ ਦੇਣ। ਤੋ ਤੀਜੀ ਸਾਡੀ ਮੰਗ ਹੈ ਵੀ ਬੋਧੀਆਂ ਦਾ ਬੋਧ ਗਿਆ ਵਿਖੇ ਅਹ, ਮਹਾਬੋਧੀ ਵਿਹਾਰ, ਉਹ ਤਾਂ ਬੋਧੀਆਂ ਦਾ, ਉੱਥੇ ਬ੍ਰਾਹਮਣ ਕਬਜ਼ਾ ਕਰਕੇ ਬੈਠਾ। ਤੋ ਸਾਡੀ ਮੰਗ ਹੈ ਵੀ ਉਹ ਬ੍ਰਾਹਮਣ ਉੱਥੋਂ ਕਬਜ਼ਾ ਛੱਡੇ ਤੇ ਬੁੱਧ ਵਿਹਾਰ ਜਿਹੜਾ ਵਾ ਉਹ ਆਜ਼ਾਦ ਕੀਤਾ ਜਾਵੇ, ਉਹ ਬੋਧੀਆਂ ਨੂੰ ਸੌਂਪਿਆ ਜਾਵੇ। ਅਗਲੀ ਸਾਡੀ ਮੰਗ ਹੈ ਵੀ ਇੱਕ ਦੇਸ਼ ਦੇ ਵਿੱਚ ਵਕਫ ਬੋਰਡ ਬਣਿਆ ਵਾ, ਮੁਸਲਮਾਨ ਭਾ- ਭਾਈਚਾਰੇ ਦਾ ਇੱਕ ਬੋਰਡ ਹੈ ਵਕਫ ਬੋਰਡ। ਵਕਫ ਬੋਰਡ ਦੀ ਬਹੁਤ ਪ੍ਰਾਪਰਟੀ ਆ, ਜ਼ਮੀਨਾਂ ਵਾ, ਹੋਰ ਉਹਨਾਂ ਤੇ ਬੜੀ ਪ੍ਰਾਪਰਟੀ ਆ। ਤੇ ਇਹ ਭਾਰਤੀ ਜਨਤਾ ਪਾਰਟੀ ਸਰਕਾਰ ਕਾਨੂੰਨ ਬਣਾ ਕੇ ਉਹ ਵਕਫ ਬੋਰਡ ਪ੍ਰਾਪਰਟੀ ਨੂੰ ਹਥਿਆਰਾਂ ਹਥਿਆਉਣਾ ਚਾਹੁੰਦੀ ਆ। ਤੋ ਸਾਡੀ ਇਹ ਮੰਗ ਆ ਵੀ ਉਹ ਜਿਹੜਾ ਕਾਨੂੰਨ ਬਣਾਇਆ ਇਹਨਾਂ ਨੇ ਪ੍ਰਾਪਰਟੀ ਹਥਿਆਉਣ ਲਈ ਵਕਫ ਬੋਰਡ ਦੀ, ਉਹ ਕਾਨੂੰਨ ਵਾਪਸ ਲਿਆ ਜਾਵੇ ਤੇ ਉਹ ਵਕਫ ਬੋਰਡ ਦੀ ਪ੍ਰਾਪਰਟੀ ਵਕਫ ਬੋਰਡ ਕੋਲ ਹੀ ਰਹਿਣ ਦਿੱਤਾ ਜਾਵੇ, ਉਹਨਾਂ ਕੋਈ ਛੇੜਛਾੜ ਨਾ ਕੀਤੀ ਜਾਵੇ। ਤੋ ਸਾਡੀਆਂ ਇਹ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਐਜੀਟੇਸ਼ਨ ਅੱਜ ਕਰ ਰਹੇ ਹਾਂ। ਤੋ ਸ- ਸਾਡੇ ਅਹ, ਮੰਗਾਂ ਅਹ, ਸਰਕਾਰ ਤੱਕ ਅਹ, ਪਹੁੰਚਣਗੀਆਂ ਯੂਪੀਆਈ ਨਿਊਜ਼ ਰਾਹੀਂ। ਤੋ ਫਿਰ ਚੈਨਲ ਦਾ, ਯੂਪੀਆਈ ਨਿਊਜ਼ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਇਹ ਪ੍ਰੋਗਰਾਮ ਦੀ ਕਵਰੇਜ ਕੀਤੀ। ਧੰਨਵਾਦ।
ਤੇ ਹੋਰ ਕੁਐਸਚਨ ਹੈ, ਜਿਹੜਾ ਤੁਸੀਂ ਮੰਗ ਪੱਤਰ ਇਹ ਕਿਹੜੀ ਜਗ੍ਹਾ ਜਾ ਕੇ ਦਿਓਗੇ?
ਹਾਂ, ਮੰਗ ਪੱਤਰ ਪਹਿਲਾਂ ਹੀ ਪ੍ਰੋਗਰਾਮ ਬਣਾਇਆ ਸੀ ਡੀਸੀ ਚੌਂਕ, ਪਰ ਮੌਸਮ ਖਰਾਬ ਆ, ਪਤਾ ਨਹੀਂ ਕਦੋਂ ਬਾਰਿਸ਼ ਆ ਜਾਣੀ ਆ। ਤੋ ਬਾਜ਼ਾਰ ਵਿੱਚ ਦੀ ਹੁੰਦਿਆਂ ਹੋਇਆਂ ਲੋਕਾਂ ਨੂੰ ਸੁਨੇਹਾ ਦਿੰਦਿਆਂ ਹੋਇਆਂ ਤੇ ਅਸੀਂ ਭਗਤ ਸਿੰਘ ਚੌਂਕ ਮੰਗ ਪੱਤਰ ਦੇਵਾਂਗੇ।
ਇਹ ਤਾਂ ਸਵਾਮੀ ਰਾਜਪਾਲ ਜੀ ਦੀ ਅਗਵਾਈ ਹੇਠ ਅੱਜ ਇਹਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਉਹਨਾਂ ਦਾ ਇਹ ਕਹਿਣਾ ਹੁਣ ਬਾਜ਼ਾਰ ਵਿੱਚ ਜਾ ਕੇ ਬਾਜ਼ਾਰ 'ਚ ਹੁੰਦੇ ਹੋਏ ਲੋਕਾਂ ਨੂੰ ਜਾਗਰੂਕ ਕਰਦੇ ਹੋਏ, ਲੋਕਾਂ ਨੂੰ ਸੁਨੇਹਾ ਦਿੰਦੇ ਹੋਏ ਜੋ ਉਹਨਾਂ ਦੀਆਂ ਮੰਗਾਂ ਵਾ ਉਸ ਦੇ ਸਬੰਧ ਦੇ ਵਿੱਚ ਇਹ ਹੁਣ ਲੋਕਾਂ ਨੂੰ ਜਾਗਰੂਕ ਕਰਨਗੇ ਔਰ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਜਾ ਕੇ ਆਪਣਾ ਮੰਗ ਪੱਤਰ ਜੋ ਪ੍ਰਸ਼ਾਸਨ ਨੂੰ ਦੇਣਗੇ। ਮੈਂ ਹਾਂ ਬਲਜੀਤ ਸਿੰਘ ਕਾਜਲੀ, ਮੇਰੇ ਨਾਲ ਕੈਮਰਾਮੈਨ ਰਾਜਵੰਸ਼।
गली गली में शोर है, E M C चोर है। गली गली में शोर है, गली गली में शोर है।
ਕਹਿੰਦੇ ਆ ਕਿ ਟੀਵੀ ਹਟਾ ਕੇ ਬੈਲਟ ਪੇਪਰ ਰਾਹੀਂ ਚੋਣਾਂ ਕਰਾ ਕੇ ਦੇਖਣਾ ਭਲਾ ਕਿੰਨੇ ਕਿਸੇ ਸਿੱਧਾ ਲੱਗ ਜਾਂਦੇ ਆ। ਤੋ ਭੈਣੋ ਭਰਾਓ, ਆ ਜਿਹੜੇ ਤੁਹਾਡੇ ਕਾਰੋਬਾਰਾਂ ਨੂੰ ਫਰਕ ਪਿਆ, ਅੱਜ ਜਿਹੜੇ ਬੱਚੇ ਜਿਹੜੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਅੱਜ ਪੜ੍ਹਾਈ ਦਾ ਬਹੁਤ ਬੁਰਾ ਹਾਲ ਕੀਤਾ, ਤੋ ਇਹਦੇ ਪਿੱਛੇ ਤੇ ਆਰਐਸਐਸ ਔਰ ਈਵੀਐਮ ਜ਼ਿੰਮੇਵਾਰ ਹੈ। ਤੋ ਸਾਡੀ ਮੰਗ ਹੈ ਵੀ ਆਉਣ ਵਾਲੇ ਸਮੇਂ ਵਿੱਚ ਬੈਲਟ ਪੇਪਰ ਰਾਹੀਂ ਚੋਣਾਂ ਕਰਾਈਆਂ ਜਾਣ, ਈਵੀਐਮ ਹਟਾਈ ਜਾਵੇ। ਜੇਕਰ ਫਿਰ ਵੀ ਇਹ ਆਰਐਸਐਸ ਈਵੀਐਮ ਨਹੀਂ ਹਟਾਉਂਦੀ ਤਾਂ ਸਾਨੂੰ ਮਜਬੂਰਨ ਸਟੈਪ ਲਾਉਣਾ ਪਊ, ਟੱਪਣਾ ਪਊਗਾ ਤੇ ਸਾਨੂੰ ਈਵੀਐਮ ਤੋੜਨ ਲਈ ਮਜਬੂਰ ਹੋਣਾ ਪਊਗਾ। ਆਪਣੇ ਮੋਟਰਸਾਈਕਲ ਜਿਹੜੇ ਆ ਉਹ ਲੱਗੇ ਆ, ਬਾਗ 'ਚ ਲੱਗੇ ਆ, ਉਹ ਆ ਗੱਡੀ ਵਿੱਚ ਬੈਠ ਜਾਓ ਸਾਥੀ, ਜਿਹੜੇ ਪੈਦਲ ਚੱਲ ਸਕਦੇ ਤਾਂ ਪੈਦਲ ਚੱਲ ਲਓ। ਉਹ ਬਾਗ ਦੇ ਵਿੱਚ ਅਸੀਂ ਆਪਣੇ ਮੋਟਰਸਾਈਕਲ ਲੈਣੇ ਆ।